ਹਿਮਾਚਲ, ਜੰਮੂ ਕਸ਼ਮੀਰ 'ਚ ਪਿਛਲੇ ਕੁਝ ਦਿਨਾਂ ਤੋਂ ਭਾਰੀ ਬਰਸਾਤ ਦੇ ਬੱਦਲ ਫਟਣ ਕਾਰਨ ਪੌਂਗ ਡੈਮ 'ਚ ਪਾਣੀ ਦਾ ਪੱਧਰ ਵਧਣ ਕਾਰਨ ਬਿਆਸ ਦਰਿਆ 'ਚ ਪਾਣੀ ਦਾ ਪੱਧਰ ਇੱਕ ਵਾਰ ਫਿਰ ਵੱਧ ਗਿਆ। ਜ਼ਿਲ੍ਹਾ ਕਪੂਰਥਲਾ ਦਾ ਸੁਲਤਾਨਪੁਰ ਲੋਧੀ ਸਭ ਤੋਂ ਵੱਧ ਪ੍ਰਭਾਵਿਤ ਹੋਇਆ। ਬਿਆਸ ਦਰਿਆ ਵਿੱਚ ਪਾਣੀ ਦਾ ਪੱਧਰ ਵਧਣ ਕਾਰਨ ਦਰਿਆ ਦੇ ਦੋਵੇਂ ਕੰਢਿਆਂ ਤੇ ਕਿਸਾਨਾਂ ਦੀਆਂ ਹਜ਼ਾਰਾਂ ਏਕੜ ਝੋਨੇ ਦੀਆਂ ਫਸਲਾਂ ਪਾਣੀ ਵਿੱਚ ਡੁੱਬ ਗਈਆਂ। ਆਰਜ਼ੀ ਬੰਨ੍ਹ ਵੀ ਟੁੱਟ ਗਏ ਹਨ, ਜਿਸ ਕਾਰਨ ਹੜ੍ਹ ਦੀ ਸਥਿਤੀ ਨਾਜ਼ੁਕ ਬਣੀ ਹੋਈ ਹੈ। ਡੈਮ 'ਚ ਲਗਾਤਾਰ ਵਾਧੂ ਪਾਣੀ ਆਉਣ ਕਾਰਨ ਡੈਮ ਦੀ ਸੁਰੱਖਿਆ ਨੂੰ ਪਹਿਲ ਦਿੱਤੀ ਜਾਵੇ। ਇਸ ਕਾਰਨ ਬਿਆਸ ਦਰਿਆ ਦੇ ਪਾਣੀ ਦਾ ਪੱਧਰ ਵੱਧ ਗਿਆ।
ਤੁਸੀਂ ਇੱਧਰ ਹੜ੍ਹ ਜਿੱਥੇ ਆਏ, ਇੱਥੇ ਆਏ ਹੋ, ਕੀ ਕਹਿਣਾ ਚਾਹੁੰਦੇ?
ਮੇਰਾ ਨਾਮ ਤਰਲੋਚਨ ਸਿੰਘ, ਪਿੰਡ ਦੋਦਾ ਵਜ਼ੀਰ ਹੈ ਜੀ। ਅਸੀਂ ਰਾਣਾ ਜੀ ਦੇ ਦਿਸ਼ਾ ਨਿਰਦੇਸ਼ਾਂ ਤੇ ਆਏ ਹਾਂ। ਉਹਨਾਂ ਨੇ ਸਾਡੀ ਡਿਊਟੀ ਲਾਈ ਹੈ ਇੱਥੇ ਵੀ ਪਾਈਪਲਾਈਨਾਂ ਜਿਹੜੀਆਂ ਚੱਲ ਰਹੀਆਂ ਤੇ ਉਹਨਾਂ ਨੂੰ ਤੇਲ ਮੁਹੱਈਆ ਕਰਾਉਣਾ, ਬੋਰੇ ਭਰ ਰਹੇ ਆ, ਉਹਦੇ ਸੰਬੰਧ ਵਿੱਚ ਇੱਥੇ ਆਏ ਹੋਏ ਹਾਂ।
ਕਿੰਨੀ ਕੁ ਫਸਲ ਪ੍ਰਭਾਵਿਤ ਹੋਈ?
ਫਸਲ ਤਕਰੀਬਨ 5 ਤੋਂ 6000 ਏਕੜ ਇੱਥੇ ਜਿਹੜੀ ਝੋਨੇ ਦੀ ਫਸਲ ਖੜੀ ਸੀਗੀ, ਉਹ ਸਾਰੀ ਹੁਣ ਪਾਣੀ ਦੀ ਮਾਰ ਦੇ ਵਿੱਚ ਆ ਰਹੀ ਆ। ਤਿੰਨ ਪੰਚਾਇਤਾਂ ਇਹ ਦਰਿਆ ਦੇ ਵਿੱਚ ਆ, ਟਾਪੂ ਨੁਮਾ ਜਿਹੜਾ ਬਣਿਆ ਹੈ ਨਾ, ਇਹਦੇ ਵਿੱਚ ਤਿੰਨ ਪੰਚਾਇਤਾਂ ਜਿਹੜੀਆਂ ਬਣਦੀਆਂ ਆ, ਉਹਦਾ ਸਾਰਾ ਏਰੀਆ ਸਾਰਾ ਪਾਣੀ ਦੀ ਮਾਰ ਦੇ ਵਿੱਚ ਆ ਰਿਹਾ।
ਤੇ ਹੁਣ ਪਾਣੀ ਦਾ ਪੱਧਰ ਵਧ ਰਿਹਾ ਜਾਂ ਘਟ ਰਿਹਾ?
ਪਾਣੀ ਦਾ ਪੱਧਰ ਵਧ ਰਿਹਾ ਜੀ, ਰਾਤ ਨਾਲੋਂ ਵੀ ਹੁਣ ਜ਼ਿਆਦਾ ਹੋ ਗਿਆ। ਪਿੱਛੋਂ ਪਾਣੀ ਛੱਡ ਰਹੇ ਆ, ਅੱਗੇ ਜਿਹੜੇ ਦਰ ਨਹੀਂ ਖੋਲ੍ਹੇ ਜਾ ਰਹੇ, ਉੱਥੋਂ ਪਾਣੀ ਦੀ ਪੂਰੀ ਨਿਕਾਸੀ ਨਹੀਂ ਹੋ ਰਹੀ। ਜਿੰਨਾ ਪਿੱਛੋਂ ਆ ਰਿਹਾ, ਉਤੋਂ ਅੱਧਾ ਵੀ ਅੱਗੇ ਨਹੀਂ ਨਿਕਲ ਰਿਹਾ।
ਹੜ੍ਹ ਪ੍ਰਭਾਵਿਤ ਇਲਾਕੇ ਵਿੱਚ ਆਏ ਹੋ ਤੇ ਕੀ ਕਹਿਣਾ ਚਾਹੁੰਦੇ?
ਇਹ ਮੇਰਾ ਨਾਮ ਗੁਰਿੰਦਰ ਸਿੰਘ ਗੋਲਡੀ ਜੀ, ਹਲਕਾ ਪ੍ਰਧਾਨ ਯੂਥ ਕਾਂਗਰਸ ਸੁਲਤਾਨਪੁਰ ਲੋਧੀ। ਅਸੀਂ ਇੱਥੇ ਜਿਹੜਾ ਰਾਮਪੁਰ ਗੋੜੇ ਬੰਨ੍ਹ ਟੁੱਟਿਆ, ਇਹਦੇ ਸੰਬੰਧ ਵਿੱਚ ਇੱਥੇ ਆਏ ਸੀ ਤੇ ਰਾਣਾ ਇੰਦਰ ਪ੍ਰਤਾਪ ਜੀ ਵੱਲੋਂ ਸਾਡੀ ਡਿਊਟੀ ਲਾਈ ਹੈ ਜੀ, ਤੇ ਅਸੀਂ ਆਪਦੀ ਡਿਊਟੀ ਜਿਹੜੀ ਨਿਭਾਉਣ ਡਏ ਸੀ ਇੱਥੇ ਬੰਨ੍ਹ ਤੇ ਖੜੇ।
ਤੇ ਕਿੰਨਾ ਕੁ ਇਲਾਕਾ ਪ੍ਰਭਾਵਿਤ ਹੋਇਆ, ਕਿੰਨੀ ਕੁ ਪੈਲੀ ਪ੍ਰਭਾਵਿਤ?
ਮੇਰੇ ਹਿਸਾਬ ਨਾਲ ਬੰਨ੍ਹ ਦੇ ਅੰਦਰ 15 ਤੋਂ 16 ਪਿੰਡ ਹੈਗੇ ਆ ਜੀ, ਟਾਪੂ ਨੁਮਾ ਪਿੰਡ, ਤੇ 6-7 ਹਜ਼ਾਰ ਕਿੱਲੇ ਦੇ ਆਸ-ਪਾਸ ਜਿਹੜੀ ਪੈਲੀ ਆ ਪ੍ਰਭਾਵਿਤ ਹੋਈ ਆ, ਫਸਲ ਜਿਹੜੀ ਖੜੀ ਹੈ ਜੀ।
ਤੇ ਪ੍ਰਧਾਨ ਜੀ, ਕੋਈ ਪ੍ਰਸ਼ਾਸਨ ਅਧਿਕਾਰੀ ਇੱਥੇ ਪਹੁੰਚੇ ਜੀ?
ਪ੍ਰਸ਼ਾਸਨ ਦੇ ਅਧਿਕਾਰੀ ਵੀ ਇੱਥੇ ਲਗਭਗ ਆਪਦੀ ਡਿਊਟੀ ਨਿਭਾਉਣ ਡੇ ਆ ਜੀ, ਤੇ ਕੋਈ ਨਾ ਕੋਈ ਬੰਦਾ ਤੁਰਿਆ ਆਉਣ ਡਿਆ ਸਵੇਰ ਦਾ ਜੀ, ਜਿਹਨੂੰ ਪਤਾ ਲੱਗਾ।
ਤੇ ਪਾਣੀ ਦਾ ਪੱਧਰ ਕਿਵੇਂ ਵੱਧ ਰਿਹਾ ਜਾਂ?
ਨਹੀਂ, ਪਾਣੀ ਦਾ ਪੱਧਰ ਦਿਨ ਵਧ ਹੀ ਰਿਹਾ ਜੀ, ਘਟਣ ਦੀ ਬਜਾਏ। ਹਾਂਜੀ।
ਇੱਥੇ ਤੁਸੀਂ ਬੰਨ੍ਹ ਤੇ ਆਏ ਹੋ, ਮੌਕਾ ਵੇਖਣ, ਕੀ ਹਾਲਾਤ?
ਹਾਲਾਤ ਬੰਨ੍ਹ ਟੁੱਟਿਆ ਹੋਇਆ ਆ, ਪਰ ਪ੍ਰਸ਼ਾਸਨ ਲੱਗਾ ਹੋਇਆ ਆ। ਇੱਥੋਂ ਦੀ ਲੋਕਲ ਜਿਹੜੇ ਕਿਸਾਨ ਨੇ, ਉਹ ਵੀ ਬਹੁਤ ਸਹਿਯੋਗ ਕਰ ਰਹੇ ਨੇ ਤੇ ਮਸ਼ੀਨਾਂ ਲੱਗੀਆਂ ਹੋਈਆਂ ਆ। ਸੋ ਹੋਪ ਸੋ ਕਿ ਜਲਦੀ ਵੱਜ ਜਾਵੇਗਾ।
ਕਿੰਨਾ ਕੁ ਇਲਾਕਾ ਪ੍ਰਭਾਵਿਤ ਹੈ ਤੁਸੀਂ?
ਇਲਾਕਾ ਚਲੋ ਪ੍ਰਭਾਵਿਤ ਤਾਂ ਹੋਵੇਗਾ, ਕਿਉਂਕਿ ਪਾਣੀ ਕਾਫੀ ਆ ਗਿਆ ਆ, ਤੋ ਅਜੇ ਬੰਨ ਬੱਝਾ ਨਹੀਂ ਹੈ, ਕਾਫੀ ਦੂਰ ਤੱਕ ਪਾਣੀ ਚਲੇ ਗਿਆ ਆ। ਸੋ ਅਸੀਂ ਕਾਫੀ ਲੇਬਰ ਮੰਗਵਾਈ ਹੋਈ ਹੈ ਸਾਡੀ, ਤੋੜੇ ਭਰੇ ਜਾ ਰਹੇ ਨੇ। ਜਿਵੇਂ ਡੀਸੀ ਸਾਹਿਬ ਦੇ ਹੁਕਮ ਹੋਏ ਸੀਗੇ, ਡੀਸੀ ਸਾਹਿਬ, ਐਸਡੀਐਮ ਸਾਹਿਬ ਦੇ ਹੁਕਮਾਂ ਦੇ ਨਾਲ ਪੂਰੀ ਜਦੋਜਹਿਦ ਚੱਲ ਰਹੀ ਹੈ ਜੀ, ਤੇ ਪਰ ਜਲਦੀ ਹੀ ਆਪਾਂ ਇਹ ਤੇ ਵਿਜੇ ਪਾਵਾਂਗੇ ਜੀ, ਇਹਨੂੰ ਕਵਰ ਕਰ ਲਾਂਗੇ।
ਨਾਲ।